ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਵੀ ਤੁਸੀਂ ਸਾਰੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube ਚੈਨਲ ਤੇ ਜਿਹਦਾ ਨਾਮ ਹੈਗਾ ਸਾਹਿਬ ਖੁਸ਼ੀ ਵਲੋਗ ਅੱਜ ਜਿਹੜਾ ਆਪਾਂ ਵਲੋਗ ਹੈ ਨਾ ਅੱਜ ਦੀ ਵੀਡੀਓ ਜਿਹੜੀ ਹੈ ਆਪਣੀ ਸਪੈਸ਼ਲ ਹੈਗੀ ਹੈ ਚਾਵਲਾਂ ਦਾ ਫੇਸ਼ੀਅਲ ਚਾਵਲਾਂ ਦੇ ਪਾਊਡਰ ਨਾਲ ਫੇਸ਼ਲ ਕਿਦਾਂ ਕਰ ਸਕਦੇ ਆ ਤੇ ਕਿਹੜੀਆਂ ਚੀਜ਼ਾਂ ਪਾ ਕੇ ਆਪਾਂ ਆਪਣੀ ਸਕਿਨ ਤੇ ਲਗਾ ਸਕਦੇ ਆ ਕਿ ਜਿਨ੍ਹਾਂ ਦੀਆਂ ਝੁਰੜੀਆਂ ਨੇ ਜਾਂ ਉਹਨਾਂ ਦੇ ਸ਼ਾਈਆਂ ਨੇ ਜਾਂ ਉਹਨਾਂ ਦੇ ਪਿੰਪਲ ਨੇ ਜਾਂ ਉਹਨਾਂ ਦੇ ਡੈਡ ਸਕਿਨ ਨੇ ਜਾਂ ਚਿਹਰੇ ਤੇ ਚਮਕ ਨਹੀਂ ਹੈਗੀ ਤੇ ਉਹਨੂੰ ਆਪਾਂ ਕਿਦਾਂ ਠੀਕ ਕਰ ਸਕਦੇ ਆ ਪਹਿਲੇ ਤਾਂ ਤੁਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖੋ ਅਗਰ ਲੀਵਰ ਵਿੱਚ ਗਰਮੀ ਹੋਵੇਗੀ ਨਾ ਤੇ ਉਹ ਤੁਹਾਡੀ ਸਕਿਨ ਦੇ ਉੱਪਰ ਸਾਰਾ ਨਜ਼ਰ ਆਵੇਗਾ ਜੇ ਲੀਵਰ 'ਚ ਗਰਮੀ ਹੁੰਦੀ ਹੈ ਨਾ ਪਿੰਪਲ ਵੀ ਹੁੰਦੇ ਨੇ ਤੇ ਰੰਗ ਵੀ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਹੈ ਸਕਿਨ ਤੇ ਨਾ ਇੱਕ ਜਿਹੜੀ ਚਮਕ ਹੋਣੀ ਚਾਹੀਦੀ ਉਹ ਚਮਕ ਜਿਹੜੀ ਇਹਨੇ ਗਾਇਬ ਹੋ ਜਾਂਦੀ ਹੈ ਤੁਸੀਂ ਲੀਵਰ ਨੂੰ ਪਹਿਲਾਂ ਠੀਕ ਰੱਖਣਾ ਹੈ ਲੀਵਰ ਕਿਸ ਚੀਜ਼ ਜਿੱਡਾ ਠੰਡਾ ਰੱਖਣਾ ਹੈ ਵਧੀਆ ਦਹੀਂ ਖਾਇਆ ਕਰੋ ਸਵੇਰੇ ਦਹੀਂ ਖਾਇਆ ਕਰੋ ਠੰਡੀਆਂ ਚੀਜ਼ਾਂ ਖਾਇਆ ਕਰੋ ਨਿੰਬੂ ਪਾਣੀ ਸਵੇਰੇ ਪੀਆ ਕਰੋ ਚਾਹੀਏ ਤੁਸੀਂ ਸਵੇਰੇ ਹਲਦੀ ਵਾਲਾ ਪਾਣੀ ਜਿਹੜਾ ਨਿੰਬੂ ਪਾ ਕੇ ਉਹ ਪੀ ਸਕਦੇ ਹੋ ਉਹਦੇ ਨਾਲ ਤੁਹਾਡਾ ਲੀਵਰ ਸਾਫ਼ ਰਹੇਗਾ ਬੀਟਰੂਟ ਦਾ ਜੂਸ ਪੀਆ ਕਰੋ ਇਹ ਚੀਜ਼ਾਂ ਦੇ ਨਾਲ ਤੁਹਾਡਾ ਲੀਵਰ ਜਿਹੜਾ ਬਿਲਕੁਲ ਠੀਕ ਰਹੇਗਾ ਠੀਕ ਹੈ ਜਿਆਦਾ ਤਲੇਆ ਹੋਇਆ ਤੇ ਜਿਆਦੇ ਮਸਾਲੇ ਵਾਲੇ ਖਾਣੇ ਜਿਹੜੇ ਨੂੰ ਬਿਲਕੁਲ ਬੰਦ ਕਰ ਦੋ ਉਹ ਤੁਹਾਡੀ ਸਕਿਨ ਨੂੰ ਨੁਕਸਾਨ ਦਿੰਦੇ ਨੇ ਠੀਕ ਹੈ ਤੇ ਇਹ ਜਿਹੜੇ ਫੇਸ਼ਲ ਮੈਂ ਤੁਹਾਨੂੰ ਦੱਸਦੀਆਂ ਘਰੇ ਘਰੇਲੂ ਹੀ ਫੇਸ਼ਲ ਹੁੰਦੇ ਨੇ ਥੋੜੀਆਂ ਥੋੜੀਆਂ ਚੀਜ਼ਾਂ ਨਾਲ ਹੀ ਕਰਨੇ ਹੁੰਦੇ ਨੇ ਸਕਿਨ ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਬਿਲਕੁਲ ਸਾਫ ਪਈ ਹੈ ਬਿਲਕੁਲ ਕੋਈ ਰਿੰਕਲ ਨਹੀਂ ਹੈਗਾ ਕੋਈ ਝੁੜੀ ਨਹੀਂ ਹੈਗੀ 41 ਸਾਲ ਦੀ ਏਜ ਹੈ ਮੇਰੀ ਤੇ ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਟਾਈਟ ਪਈ ਹੈ ਜਿਹੜੇ ਘਰੇਲੂ ਫੇਸ਼ੀਅਲ ਹੁੰਦੇ ਨੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਹ ਮੈਂ ਖੁਦ ਇਸਤੇਮਾਲ ਕਰਦੀ ਹਾਂ ਖੁਦ ਮੈਂ ਪਹਿਲਾਂ ਆਪਣੇ ਤੇ ਉਹ ਜਿਹੜੇ ਇਸਤੇਮਾਲ ਕੀਤੇ ਹੋਏ ਨੇ ਤੇ ਕਰਦੀ ਵੀ ਹਾਂ ਮੇਰੀ ਹੈਬਟ ਹੈ ਮੇਰੀ ਰੂਟੀਨ ਹੈ ਤੇ ਮੈਂ ਕਰਦੀ ਰਹਿਣੀ ਆ ਜੇ ਤੁਸੀਂ 60 ਸਾਲ ਦੀ ਵੀ ਉਮਰ ਵਿੱਚ ਹੋਗੇ ਹੋ ਨਾ ਤਾਂ ਵੀ ਤੁਸੀਂ ਨਾ 35 ਦੇ 30 ਦਿਨ ਨਜ਼ਰਾਓਗੇ ਜਦੋਂ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਨ ਲੱਗਗੇ ਠੀਕ ਹੈ ਤੇ ਤੁਸੀਂ ਪਹਿਲਾਂ ਹੀ ਜਦੋਂ 30 ਪਲੱਸ ਔਰਤ ਹੁੰਦੀ ਹੈ ਨਾ ਉਹਨੂੰ ਆਪਣੀ ਸਕਿਨ ਦਾ ਧਿਆਨ ਅੱਛੇ ਤਰੀਕੇ ਨਾਲ ਰੱਖਣਾ ਚਾਹੀਦਾ ਹੈ ਠੀਕ ਹੈ ਕਿਉਂਕਿ ਗਾਂ-ਗਾਂ ਜਿਹੜੀ ਸਕਿਨ ਇਹ ਨਾਲ ਲੂਜ਼ ਹੁੰਦੀ ਸ਼ੁਰੂ ਹੁੰਦੀ ਹੈ ਤੇ ਜਿਹੜੇ ਇੱਕ ਨਾ ਆਪਣੀ ਸਕਿਨ ਦਾ ਜਿਹੜਾ ਗਲੋ ਹੁੰਦਾ ਗਾਇਬ ਹੋਣਾ ਸ਼ੁਰੂ ਹੋ ਜਾਂਦਾ ਅਗਰ ਪਹਿਲਾਂ ਹੀ ਆਪਾਂ ਆਪਣੀ ਸਕਿਨ ਦਾ ਧਿਆਨ ਅੱਛੇ ਤਰੀਕੇ ਨਾਲ ਰੱਖਣ ਲੱਗ ਜਾਵਾਂਗੇ ਸਕਿਨ ਆਪਣੀ ਇੱਕਦਮ ਚਮਕ ਮਤਲਬ ਕਿ ਚਮਕੇਗੀ ਤੇ ਅੱਜ ਦਾ ਜਿਹੜਾ ਫੇਸ਼ੀਅਲ ਹੈ ਨਾ ਬਹੁਤ ਵਧੀਆ ਹੈ ਚਾਵਲਾਂ ਦਾ ਫੇਸ਼ੀਅਲ ਹੈ ਤੇ ਇਹਦੇ ਵਿੱਚ ਕੀ ਕੀ ਆਪਾਂ ਪਾਣਾ ਹੈ ਮੇਨ ਇੰਗਰੀਡੀਅੰਟ ਨੇ ਧਿਆਨ ਨਾਲ ਦੇਖਿਓ ਚਾਹੇ ਤੁਸੀਂ ਲਿਖ ਲਓ ਪਹਿਲਾਂ ਤਾਂ ਤੁਸੀਂ ਲੈਣਾ ਕੱਚਾ ਦੁੱਧ ਰੋ ਮਿਲਕ ਕੱਚਾ ਦੁੱਧ ਜਿਹੜਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ ਸਾਡੀ ਸਕਿਨ ਨੂੰ ਗੋਰਾ ਚਿੱਟਾ ਤੇ ਇੱਕਦਮ ਸਾਫ਼ ਬਣਾਉਂਦਾ ਹੈ ਠੀਕ ਹੈ ਦੂਸਰਾ ਤੁਸੀਂ ਕੀ ਲੈਣਾ ਹੈ ਜੇ ਤੁਹਾਡੇ ਕੋਲ 올ੀ ਆਇਲ ਹੈਗਾ 올ੀ ਆਇਲ ਲੈ ਲਓ ਚਾਹੇ ਤੁਸੀਂ ਨਾਰੀਅਲ ਦਾ ਤੇਲ ਪਾ ਸਕਦੇ ਹੋ ਜੇ ਤੁਹਾਡੇ ਕੋਲ ਗਲਿਸਰਿਨ ਹੈਗੀ ਹੈ ਤੇ ਕੱਲੀ ਗਲਿਸਰਿਨ ਵੀ ਪਾ ਸਕਦੇ ਹੋ ਦੋਨੇ ਚੀਜ਼ਾਂ ਪਾਣਾ ਚਾਹੁੰਦੇ ਹੋ ਦੋਵੇਂ ਪਾ ਸਕਦੇ ਜਿਨ੍ਹਾਂ ਦੀ ਖੁਸ਼ਕ ਸਕਿਨ ਹੈ ਉਹ oily oily ਵੀ ਪਾ ਸਕਦੇ ਨੇ ਤੇ ਨਹੀਂ ਤਾਂ ਕੱਲੀ ਗਲਿਸਰਿਨ ਹੀ ਐਡ ਕਰ ਲਓ ਠੀਕ ਹੈ ਤੇ ਇਹਨੂੰ ਤੁਸੀਂ 2-4 ਬੂੰਦਾਂ ਸਿਰਫ ਇਹਦੇ ਵਿੱਚ ਗਲਿਸਰਿਨ ਪਾਣੀਆ ਨੇ ਤੇ ਤੁਸੀਂ ਸਕਿਨ ਦੇਖਿਓ ਕੁੜੀਆਂ ਮੁੰਡੇ ਜਿਹੜੇ ਉਹ ਲਗਾ ਸਕਦੇ ਨੇ ਜਿੱਦਾਂ ਕੁੜੀਆਂ ਵਿਚਾਰੀਆਂ ਦੇ ਨਾਲ ਪਿੰਪਲਾਂ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਉਹ ਪਿੰਪਲਾਂ ਦੇ ਨਾਲ ਦਾਗ ਬਣਨੇ ਸ਼ੁਰੂ ਹੋ ਜਾਂਦੇ ਜਦੋਂ ਪਿੰਪਲ ਫੋੜ ਦੀਆਂ ਨੇ ਤੇ ਪਿੰਪਲਾਂ ਦੇ ਨਾਲ ਦਾਗ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਇਹ ਜਦੋਂ ਤੁਸੀਂ ਚੀਜ਼ਾਂ ਲਗਾਉਣ ਲੱਗੇ ਨਾ ਆਪਣੇ ਚਿਹਰੇ ਤੇ ਤੁਹਾਡੇ ਪਿੰਪਲਾਂ ਦੇ ਦਾਗ ਵੀ ਠੀਕ ਹੋ ਜਾਣਗੇ ਤੇ ਸਕਿਨ ਵਿੱਚ ਇੱਕ ਨਵੀਂ ਜਾਨ ਆਵੇਗੀ ਤੇ ਥੋੜਾ ਜਿਹਾ ਤੁਸੀਂ ਪਾਣਾ ਇੱਥੇ ਹਾਨੀ ਯਾਨੀ ਕਿ ਸ਼ਹਿਦ ਸ਼ਹਿਦ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਇਹ ਥੋੜੀ ਜਿਹੀ ਸਿਰਫ ਆਪਾਂ ਪਾਣਾ ਇੱਥੇ ਅੱਧੇ ਤੋਂ ਵੀ ਅੱਧਾ ਚਮਚਾ ਯਾਨੀ ਕਿ ਇੱਥੇ ਆਪਾਂ ਪਾ ਲੈਣਾ ਸ਼ਹਿਦ ਸ਼ਹਿਦ ਵੀ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਸਾਡੀ ਰੰਗਤ ਨੂੰ ਨਿਖਾਰਨ ਵਿੱਚ ਕੰਮ ਆਉਂਦਾ ਹੈ ਕਿਉਂਕਿ ਇਹ ਫੁੱਲਾਂ ਦਾ ਰਸ ਹੁੰਦਾ ਜਿਵੇਂ ਮਧੂਮੱਖੀ ਜਿਹੜੀ ਫੁੱਲਾਂ ਚੋਂ ਕਿੰਨੇ ਫੁੱਲਾਂ ਵਿੱਚੋਂ ਰਸ ਲਿਆਉਂਦੀ ਹੈ ਫਿਰ ਜਾ ਕੇ ਉਹਨੂੰ ਛੱਤੇ ਦੇ ਵਿੱਚ ਆਪਣਾ ਮਧੂਮੱਖੀ ਦਾ ਛੱਤਾ ਬਣਾਉਂਦੀ ਹੈ ਤੇ ਵਿੱਚ ਰਸ ਪਾਉਂਦੀ ਹੈ ਜਾ ਕੇ ਕੁਦਰਤੀ ਦੇਖੋ ਕੁਦਰਤ ਦਾ ਕਮਾਲ ਕੁਦਰਤੀ ਮਿੱਠਾ ਸ਼ਹਿਦ ਤੇ ਰਸੀਲਾ ਬਣ ਜਾਂਦਾ ਹੈ ਤੇ ਇਹਦੇ ਵਿੱਚ ਗੁਣ ਐਨੇ ਹੁੰਦੇ ਨੇ ਸਾਡੇ ਸਕਿਨ ਨੂੰ ਸਾਫ਼ ਕਰਨ ਵਾਸਤੇ ਹੱਦੋਂ ਵੱਧ ਹੁੰਦੇ ਨੇ ਗੁਣ ਤੁਸੀਂ ਇਸਤੇਮਾਲ ਕਰਨ ਲੱਗ ਜਿਓਗੇ ਨਾ ਤੁਹਾਡੀ ਸਕਿਨ एकदम सॉफ्ट ਤੇ एकदम ਮਲਾਈਮ ਤੇ एकदम ਦੇਖਿਓ ਰੂਹਾਂ ਬੋਹ ਜਾਵੇਗੀ ਠੀਕ ਹੈ ਮੈਂ ਇਸਤੇਮਾਲ ਕਰਦੀ ਰਹੀ ਹਾਂ ਤੁਸੀਂ ਦੇਖ ਸਕਦੇ ਹੋ ਤੇ ਚੌਥੀ ਚੀਜ਼ ਆਪਾਂ ਪਾਣੀ ਹੈ ਇਹਦੇ ਵਿੱਚ ਚਾਵਲਾਂ ਦਾ ਆਟਾ ਖਤਮ ਹੋ ਚਲੇ ਸਾਰਾ ਡੱਬਾ ਮੈਂ ਆਪਣੇ ਅਪਲਾਈ ਕਰ ਲਿਆ ਮੇਰੀ ਬੇਟੀ ਹੈ ਉਹ ਵੀ ਲਗਾਉਂਦੀ ਹੈ ਬੇਟਾ ਹੈ ਉਹ ਵੀ ਲਗਾਉਂਦਾ ਹੈ ਤੇ ਮੈਂ ਵੀ ਲਗਾਨੀ ਹੈ ਠੀਕ ਹੈ ਤੇ ਆ ਦੇਖੋ ਚਾਵਲਾਂ ਦਾ ਪਾਣਾ ਆਪਾਂ ਇਹਦੇ ਵਿੱਚ ਆਟਾ ਜਿਹਦੂ ਚਾਵਲਾਂ ਦਾ ਆਟਾ ਵਿੱਚ ਪਾ ਲਿਆ ਤੇ ਤੇ ਮੈਜਿਕ ਹੋ ਜਾਣਾ ਇੱਕ ਮੈਜਿਕ ਫੇਸ਼ਲ ਬਣ ਜਾਣਾ ਤੁਹਾਡੀ ਸਕਿਨ ਤੇ ਇੰਨਾ ਮਤਲਬ ਦੀ ਗਲੋ ਅਪ ਕਰੇਗਾ ਨਾ ਬਹੁਤ ਵਧੀਆ ਗਲੋ ਕਰੇਗਾ ਤੇ ਨੂੰ ਇੱਕ ਮਿੰਟ ਲਈ ਰੱਖ ਦੇਣਾ ਕਿਉਂਕਿ ਜਿਹੜੇ ਚਾਵਲਾਂ ਦਾ ਆਟਾ ਹੈ ਚੰਗੀ ਤਰ੍ਹਾਂ ਫੁੱਲ ਜਾਵੇ ਤੇ ਇੱਕ گاੜਾ ਜਿਹਾ ਇੱਕ ਬਣ ਜਾਵੇ ਕਰੀਮੀ ਟੈਕਚਰ ਵਿੱਚ ਠੀਕ ਹੈ ਬਹੁਤ ਵਧੀਆ ਇਹ ਕਰੀਮ ਜੀ ਬਣ ਕੇ ਹੋ ਜਾਂਦੀ ਹੈ ਰੈਡੀ ਤੇ ਸਾਡੀ ਸਕਿਨ ਤੇ ਜਦੋਂ ਇਹ ਲੱਗ ਜੇਗੀ ਨਾ ਇੱਕ ਮਾਸਕ ਜਿਹਾ ਬਣਾਣਾ ਤੁਸੀਂ ਸਕਿਨ ਤੇ ਠੀਕ ਹੈ ਮਾਸਕ ਨੂੰ ਲਗਾਣੀ ਹੈ ਤੇ ਤੁਸੀਂ 15 ਤੋਂ 20 ਮਿੰਟਾਂ ਨੂੰ ਜਿਹੜੇ ਤੇ ਲਗਾ ਕੇ ਰੱਖਣਾ ਹੈ ਤਾਂ ਜੋ ਤੁਹਾਡੀ ਜਿਹੜੀ ਸਕਿਨ ਹੈ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਹੋ ਜਾਵੇ ਕਿਉਂਕਿ ਜਿਹੜਾ ਚਾਵਲਾਂ ਦਾ ਆਟਾ ਇਹਨੇ ਤੁਹਾਨੂੰ ਪਤਾ ਹੈ ਕੋਰੀਅਨ ਲੋਕ ਜਿਹੜੇ ਹੁੰਦੇ ਨੇ ਇਹ ਚਾਵਲਾਂ ਦਾ ਇਸਤੇਮਾਲ ਬਹੁਤ ਕਰਦੇ ਨੇ ਚਾਵਲਾਂ ਦੇ ਨਾਲ ਸਾਡੀ ਸਕਿਨ ਇੱਕਦਮ ਨਾ ਲਿਸ਼ਕ ਜਾਂਦੀ ਹੈ ਇੱਕਦਮ ਕੋਰੀਅਨ ਟੈਪ ਬਣ ਜਾਂਦੀ ਹੈ ਜਿੱਦਾਂ ਕੋਰੀਅਨ ਲੋਕਾਂ ਦੀ ਸਕਿਨ ਹੁੰਦੀ ਹੈ ਨਾ ਚਮਕੀਲੀ ਚਮਕੀਲੀ ਉਸ ਟੈਪ ਦੀ ਹੈ ਬਣਨੀ ਸ਼ੁਰੂ ਹੋ ਜਾਂਦੀ ਹੈ ਜਦੋਂ ਤੁਸੀਂ ਚਾਵਲਾਂ ਦਾ ਆਟਾ ਆਪਣੇ ਫੇਸ ਤੇ ਲਗਾਉਣ ਲੱਗ ਕੇ ਤੇ ਇਹ ਤੁਸੀਂ ਦੇਖ ਲਓ ਆ ਦੇਖੋ ਇਹ ਸੀਰਮ ਬਣ ਕੇ ਹੋ ਗਿਆ ਹੈ ਰੈਡੀ ਥੋੜਾ ਜਿਹਾ ਪਤਲਾ ਹੁਣ ਮੈਂ ਥੋੜਾ ਜਿਹਾ ਇਹਨੂੰ ਰੱਖ ਦੇਣੀ ਹੈ ਥੋੜਾ ਜਿਹਾ ਸੰਘਣਾ ਹੋ ਜਾਏਗਾ ਚਾਵਲਾਂ ਦਾ ਆਟਾ ਹਾਂਜੀ ਇਹ ਤੁਸੀਂ ਦੇਖ ਸਕਦੇ ਹੋ ਥੋੜੀ ਥਿੰਕ ਕਰੀਮ ਬਣ ਗਈ ਹੈ ਦੇਖੋ ਕਰੀਮ ਬਣ ਕੇ ਹੋ ਗਈ ਰੈਡੀ ਫੇਸ਼ਲ ਜਿਹੜਾ ਹੋ ਗਿਆ ਆਪਣਾ ਫੇਸ਼ਲ ਵਾਲੀ ਕਰੀਮ ਜਿਹੜੀ ਰੈਡੀ ਹੋ ਗਈ ਤੇ ਤੁਸੀਂ ਇਸ ਤਰੀਕੇ ਨਾਲ ਫੇਸ ਬਿਲਕੁਲ ਤੁਹਾਡਾ ਸਾਫ਼ ਹੋਣਾ ਚਾਹੀਦਾ ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ ਤੇ ਇਸ ਤਰੀਕੇ ਨਾਲ ਤੁਸੀਂ ਇਹ ਮਾਸਕ ਜਿਹੜਾ ਹੈ ਨਾ ਲਗਾਉਣਾ ਆਪਣੇ ਚਿਹਰੇ ਤੇ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਇਹ ਮਾਸਕ ਲਗਾ ਲੈਣਾ ਹੈ 15 ਤੋਂ 20 ਮਿੰਟ ਆਪਣੇ ਚਿਹਰੇ ਤੇ ਲਗਾ ਕੇ ਰੱਖਣਾ ਹੈ ਬਹੁਤ ਵਧੀਆ ਹੈ ਜਿਨ੍ਹਾਂ ਨੂੰ ਸਕਿਨ ਚਾਹੀਦੀ ਹੈ ਨਾ ਨਿਸ਼ਕਣੀ ਦੇਲੀ ਲਗਾ ਸਕਦੇ ਨੇ ਤੁਹਾਡੀ ਸਕਿਨ ਵਿੱਚ ਇੱਕ ਨਾ ਮਤਲਬ ਕਿ ਲਿਸ਼ਕਪਣਾ ਆ ਜਾਈਗਾ ਜੇ ਤੁਸੀਂ ਚਾਹਦੇ ਨਾ ਆਪਣੀ ਚਮਕੀਲੀ ਸਕਿਨ ਹੋਵੇ ਇੱਕਦਮ ਗਲੋਇੰਗ ਸਕਿਨ ਹੋਵੇ ਉਹ ਗਲੋਇੰਗ ਪਨ ਤੁਹਾਡੇ ਚਿਹਰੇ 'ਚ ਆ ਜਾਵੇਗਾ ਜੇ ਤੁਸੀਂ ਡੇਲੀ ਵੀ ਇਹਨੂੰ ਲਗਾਉਂਦੇ ਹੋ ਦਿਨੇ ਲਗਾ ਲਓ ਰਾਤ ਨੂੰ ਲਗਾ ਲਓ ਜਦੋਂ ਮਰਜ਼ੀ ਤੁਸੀਂ ਲਗਾ ਸਕਦੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਲਗਾ ਕੇ ਪਹਿਲਾਂ ਤੇ 5 ਕਿ ਮਿੰਟ ਤੁਸੀਂ ਇਸ ਤਰੀਕੇ ਨਾਲ ਇਹਦੀ ਮ사ਜ ਕਰਨੀ ਇਸ ਤਰੀਕੇ ਨਾਲ ਤੇ 5 ਮਿੰਟ ਤੁਸੀਂ ਮ사ਜ ਕਰਨੀ ਹਲਕੇ ਹਲਕੇ ਹੱਥਾਂ ਨਾਲ ਤਾਂ ਜੋ ਜਿਹੜੀ ਤੁਹਾਡੀ ਡੈਡ ਸਕਿਨ ਹੈ ਉਹ ਰਿਮੂਵ ਹੋ ਜਾਵੇ ਜੇ ਚਿਹਰੇ ਦੇ ਅੰਦਰ ਗੰਦਗੀ ਹੈ ਉਹ ਬਾਹਰ ਨਿਕਲ ਜਾਵੇ ਬਹੁਤ ਵਧੀਆ ਹੁੰਦੀ ਹੈ ਤੁਹਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ ਇਹ ਵਾਲਾ ਚਾਵਲਾਂ ਦਾ ਆਟਾ ਇਸ ਤਰੀਕੇ ਨਾਲ ਲਗਾਉਣਾ ਤੇ ਇਸ ਤਰੀਕੇ ਨਾਲ ਤੁਸੀਂ ਮ사ਜ ਕਰ ਲੈਣੀ ਆਪਣੇ neck ਤੇ ਵੀ ਕਰ ਸਕਦੇ ਹੋ back ਵੀ ਕਰ ਸਕਦੇ ਹੋ ਬਾਹਾਂ ਤੇ ਕਰ ਸਕਦੇ ਹੋ ਜਿੱਦਾਂ ਮਰਜ਼ੀ ਤੁਸੀਂ ਇਹ ਕਰ ਸਕਦੇ ਹੋ ਠੀਕ ਹੈ 5 ਮਿੰਟ ਤੁਸੀਂ ਇਹਨੂੰ ਕਰਨਾ ਹੈ ਕਿਉਂਕਿ ਇਹ 5 ਮਿੰਟ ਮ사ਜ ਕਰਨ ਨਾਲ ਕੀ ਹੁੰਦਾ ਜਿਹੜਾ ਚਾਵਲਾਂ ਦਾ ਆਟਾ ਹੈ ਨਾ ਇਹ ਇੱਕ স্ক্রੱਬ ਦਾ ਵੀ ਕੰਮ ਕਰਦਾ ਹੈ ਤੁਹਾਡੇ ਚਿਹਰੇ ਤੇ ਸਕਰਾਬ ਵੀ ਹੋ ਜਾਵੇਗਾ ਡੈਟਸ ਕਿਨ ਰਿਮੂਵ ਹੋ ਜਾਵੇਗੀ ਕਾਲਾਪਨ ਜੇ ਹੋਇਆ ਉਹ ਵੀ ਰਿਮੂਵ ਹੋ ਜਾਵੇਗਾ ਟੈਨ ਹੋਇਆ ਉਹ ਵੀ ਰਿਮੂਵ ਹੋਣੀ ਸ਼ੁਰੂ ਹੋ ਜਾਵੇਗੀ ਇਸ ਤਰੀਕੇ ਨਾਲ ਤੁਸੀਂ ਮ사ਜ ਕਰਨੀ ਹੈ ਗlycerin ਜਿਹੜੀ ਹੁੰਦੀ ਹੈ ਸਕਿਨ ਨੂੰ ਇੱਕਦਮ ਚਕਾ ਚਕਾ ਕਰ ਦਿੰਦੀ ਚਮਕਾ ਦਿੰਦੀ ਹੈ ਚਿਹਰਾ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ ਠੀਕ ਹੈ ਫਿਰ ਤੁਸੀਂ ਮੋਟੀ ਜੀ ਲੇਅਰ ਲਗਾ ਕੇ ਇਸ ਤਰੀਕੇ ਨਾਲ ਤੈਨੂੰ ਛੱਡ ਦੇਣਾ ਹੈ 15 ਤੋਂ 20 ਮਿੰਟ ਪੰਜ ਮਿੰਟ ਮ사ਜ ਕਰ ਲਈ 15 ਮਿੰਟ ਇਹਨੂੰ ਉਦਾਂ ਲਗਾ ਕੇ ਆਪਾਂ ਛੱਡ ਦੇਣਾ ਹੈ ਫਿਰ ਤੁਸੀਂ ਦੇਖਿਓ ਇਹ ਬੜਾ ਫੇਸ਼ਲ ਇੰਨਾ ਕਾਰਗਲ ਬਣ ਕੇ ਮਤਲਬ ਕਿ ਰੈਡੀ ਹੋ ਜਾਂਦਾ ਇੰਨਾ ਵਧੀਆ ਫੇਸ ਤੇ ਗਲੋ ਦਿੰਦਾ ਹੈ ਨਾ ਬਹੁਤ ਵਧੀਆ ਤੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ ਵੀਡੀਓ ਬਾਤ ਬਾਤ ਸ਼ੇਅਰ ਕਰਦਿਆ ਕਰੋ ਲਾਈਕ ਕਰਦਿਆ ਕਰੋ ਤੁਸੀਂ ਬਿਲਕੁਲ ਵੀ ਵੀਡੀਓ ਨਾ ਵੋਚ ਨਹੀਂ ਕਰਦੇ ਹੈਗੇ ਤੇ ਵੀਡੀਓ ਬਾਤ ਬਾਤ ਤੁਸੀਂ ਵੋਚ ਕਰਿਆ ਕਰੋ ਤਾਂ ਜੋ ਮੈਂ ਤੁਹਾਨੂੰ ਵੀਡੀਓ ਜਿਹੜੀਆਂ achhi achhi ਤੁਹਾਨੂੰ ਦੱਸਾਂ ਫਿਰ ਮੈਨੂੰ ਵੀ ਵੀਡੀਓ ਬਣਾਉਣ ਵਿੱਚ ਮਜ਼ਾ ਆਵੇ ਕਿ ਹਾਂ ਮੇਰੇ ਸਬਸਕ੍ਰਾਈਬਰ ਜਿਹੜੇ ਨੇ ਮੈਨੂੰ ਪਿਆਰ ਕਰਦੇ ਨੇ ਤੇ ਮੇਰੇ ਵੀਡੀਓ ਬਾਤ ਤੋਂ ਬਾਤ ਸ਼ੇਅਰ ਵੀ ਕਰਦੇ ਨੇ ਠੀਕ ਹੈ ਤੇ ਬਾਤ ਤੋਂ ਸ਼ੇਅਰ ਕਰਿਆ ਕਰੋ ਸਪੋਰਟ ਕਰਿਆ ਕਰੋ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਰੂਬਰੂ ਹੁੰਦੇ ਰਾਵਾਂਗੇ ਡੇਲੀ ਤੇ ਸੁਣ ਸੁਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਠੀਕ ਹੈ ਮੇਰੀਆਂ ਭੈਣਾਂ ਬਹੁਤ ਸਾਰੇ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ ਮੇਰੀ ਭੈਣੇ ਕਿ ਮਹਾਬੱਦਰ ਤੋਂ ਹਿਮਪੀ ਆ ਡੇਲੀ ਕਰਦੇ ਨੇ ਕਲਵੰਤਕੌਰ ਨੇ ਵੀ ਡੇਲੀ ਕਰਦੇ ਨੇ ਕਪੂਰਥਲਾ ਤੋਂ ਜਸਵਿੰਦਰ ਕੋਰ ਨੇ ਬਹੁਤ ਸਾਰੀਆਂ ਮਰੀਆਂ ਭੈਣਾਂ ਨੇ ਜੋ ਕਮੈਂਟ ਕਰਦੀਆਂ ਨੇ ਤੇ ਮੈਂ ਮੈਂ ਪੜਦੀ ਹੁੰਨੀ ਆ ਤੁਹਾਡੇ ਕਮੈਂਟ ਵੀ ਤੇ ਬਹੁਤ ਵਧੀਆ ਲੱਗਦਾ ਮੈਨਾਂ ਤੇ ਲੋ ਜੀ ਇਹਨੂੰ ਮੈਂ ਥੋੜਾ ਸੁੱਕਣ ਦਿੰਨੀ ਆ ਮਾਸਕ ਸੁੱਕ ਚੁੱਕਾ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਨਾ ਮਲ ਮਲ ਕੇ ਉਤਾਰਨਾ ਹੈ ਤਾਂ ਜੋ ਤੁਹਾਡੀ ਸਕਿਨ ਇੱਕਦਮ ਜਿਹੜੀ ਨਾ ਸਾਫ਼ ਹੋ ਜਾਵੇ ਇੱਕਦਮ ਗਲੋਇੰਗ ਹੋ ਜਾਵੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਨਾ ਸੁੱਕਣ ਤੋਂ ਬਾਅਦ ਇਦਾਂ ਲੈਣਾ ਜਿਆਦਾ ਵੀ ਨਹੀਂ ਸੁਕਾਉਣਾ ਹੈਗਾ ਥੋੜਾ ਡਰਾਈ ਜਿ ਰਹਿਣ ਦਿਓ ਜੀ ਠੀਕ ਹੈ ਕਿ ਜਿਆਦਾ ਸੁੱਕਿਆ ਜਿਹੜੀ ਸਕਿਨ ਹੈ ਨਾ ਲੂਜ ਹੋਣੀ ਸ਼ੁਰੂ ਹੋ ਜਾਂਦੀ ਹੈ ਝੁਰੜੀਆਂ ਪੈਣੇ ਸ਼ੁਰੂ ਹੋ ਜਾਂਦੀਆਂ ਨੇ ਨਾ ਦੇਖੋ ਇਸ ਤਰੀਕੇ ਨਾਲ ਤੁਸੀਂ ਨਾ ਦੇਖੋ ਸਕਿਨ ਦੇਖੋ ਕਿੰਨੇ ਸਾਫ਼ ਦੇਖੋ 글로ਅ ਦੇਖੋ ਤੁਸੀਂ ਤੁਸੀਂ ਦੇਖ ਸਕਦੇ ਹੋ ਲਾਈਵ ਰਿਜ਼ਲਟ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਦੇਖੋ ਕੋਈ ਵੀ ਸਾਫ਼ ਕਪੜਾ ਲੈ ਕੇ ਸਾਫ਼ ਕਰ ਲੋ ਤੁਸੀਂ ਮੈਂ ਬਾਅਦ ਵਿੱਚ ਫੇਸ ਵਾਸ਼ ਕਰਕੇ ਆਵਾਂਗੀ ਤੁਹਾਡੇ ਸਾਹਮਣੇ ਉਤਾਰ ਕੇ ਦੱਸਣੀ ਤਾਂ ਜੇ ਤੁਹਾਨੂੰ ਇਹ ਨਾਲ ਹੋਵੇ ਕਿ ਬਾਅਦ ਵਿੱਚ ਕਰੀਮ ਲਗਾਈਏ ਜਾਂ ਕੁਝ ਆਹ ਦੇਖੋ ਆਪਾਂ ਜਿਹੜੀ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ ਨਾ ਸ਼ਹਿਦ ਗਲਿਸਰੀਨ ਦੁੱਧ ਚਾਵਲਾਂ ਦਾ ਆਟਾ ਇਹ ਦੇਖੋ ਉਹਨਾਂ ਦਾ ਇੱਕ ਮਾਲ ਹੈ ਕਿਉਂਕਿ ਜਿਹੜੀ ਸ਼ਹਿਦ ਤੇ ਜਿਹੜੀ ਗਲਿਸਰੀਨ ਹੁੰਦੀ ਹੈ ਨਾ ਸਕਿਨ ਨੂੰ ਇੱਕਦਮ ਚਮਕਾ ਦਿੰਦੀ ਇੱਕਦਮ ਗੋਰਾ ਚਿੱਟਾ ਕਰ ਦਿੰਦੀ ਹੈ ਆਹ ਦੇਖੋ ਤੁਸੀਂ ਦੇਖ ਸਕਦੇ ਹੋ ਤੇ ਹੁਣ ਮੈਂ ਫੇਸ ਨੂੰ ਵੋਸ਼ ਕਰਕੇ ਆਵਾਂਗੀ। ਨਾ ਦੇਖੋ। ਵੀਡੀਓ ਤਾਂ ਥੋੜੀ ਜਿਹੀ ਚੰਗੀ ਲੱਗੇ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ ਤੇ ਤੁਸੀਂ ਦੇਖ ਸਕਦੇ ਹੋ ਲਾਈਵ ਰਿਜ਼ਲਟ ਦੇਖ ਲਓ ਤੁਸੀਂ ਕਿੰਨਾ ਗਲੋ ਆਇਆ ਹੈ ਚਿਹਰੇ ਤੇ ਦੇਖ ਲਓ। ਫੇਸ ਨੂੰ ਹੁਣ ਮੈਂ ਵੋਸ਼ ਕਰਕੇ ਫਿਰ ਮੈਂ ਮੋਇਸਚਰਾਈਜ਼ਰ ਲਗਾ ਲਵਾਂਗੀ ਕੋਈ ਵੀ। ਐਲੋਵੇਰਾ ਲਗਾ ਲਓ ਚਾਹੀ ਕੋਈ ਵੀ ਮੋਇਸਚਰਾਈਜ਼ਰ ਲਗਵਾ ਲਓ ਲਗਾ ਸਕਦੇ ਹੋ ਤੁਸੀਂ ਵੇਸ ਤੇ। ਆ ਦੇਖੋ ਬਹੁਤ ਹੀ ਪਿਆਰਾ ਜਿਹਾ 글로 ਆਂਦਾ ਹੈ ਤੇ ਵੀਡੀਓ ਬਾਅਦ ਵਾ ਸ਼ੇਅਰ ਕਰ ਦੇਣਾ ਬਾਅਦ ਵਾ ਲਾਈਕ ਕਰਨਾ ਇਸੇ ਤਰ੍ਹਾਂ ਹੀ ਤੁਸੀਂ ਅ ਮਤਲਬ ਕਿ ਅਪ ਜੁੜੇ ਰਹਿਣਾ ਚੈਨਲ ਦੇ ਨਾਲ ਤੁਹਾਨੂੰ ਹਰ ਵਕਤ ਮਤਲਬ ਕਿ ਸੋਣ ਸੋਣ ਟੌਪਿਕ ਮਿਲਦੇ ਰਹਿਣਗੇ ਬਿਊਟੀ ਤੇ ਔਰ ਛੋਟੇ ਛੋਟੇ ਚੀਜ਼ਾਂ ਹੁੰਦੀਆਂ ਥੋੜੀ ਥੋੜੀ ਚੀਜ਼ਾਂ ਹੁੰਦੀਆਂ ਨੇ ਘਰੇ ਹੀ ਪਈਆਂ ਹੁੰਦੀਆਂ ਨੇ ਤਾਂ ਜੋ ਤੁਸੀਂ ਉਹਨਾਂ ਨੂੰ ਲਗਾ ਕੇ ਆਪਣੀ ਸਕਿਨ ਨੂੰ ਇੱਕਦਮ ਚਮਕਾ ਸਕੋ ਤਾਂ ਦੇਖ ਲੈਪ ਤੁਸੀਂ ਲਾਈਵ ਰਿਜ਼ਲਟ ਬਿਲਕੁਲ ਚਿਹਰਾ ਸਾਫ਼ ਸੁਥਰਾ ਤੇ ਗਲੋਇੰਗ ਹੋ ਗਿਆ ਹੈ तर चलो जी फिर मिळते जी वीडियो वीडिओ बाय